ਅਸੀਂ ਬਹੁਤ ਹੀ ਪਵਿੱਤਰ ਜਗਾ ਜਿੱਥੇ ਕਿ ਕਾਫੀ ਸਮਾਂ ਪਹਿਲਾਂ ਸੰਤੋਬਾ ਦਾਰਾ ਸਿੰਘ ਜੀ ਖੋਜਦੇ ਇਨਾਂ ਦੀ ਵਰਸਾਈ ਹੋਈ ਲਗਰੀ ਜਨਵਾਲਾ ਪਿੰਡੇਸ਼ਾ ਇੱਥੇ ਅਸੀਂ ਜਿਹੜਾ ਪੰਜਾਬ ਸਰਕਾਰ ਵੱਲੋਂ ਜੋਤਨਸ਼ਿਆ ਵਿਰੋਧ ਜਿਹੜਾ ਸ਼ੁਰੂ ਕੀਤਾ ਉਸ ਫੰਕਸ਼ਨ ਦੇ ਵਿੱਚ ਮਾਜੁਰ ਡੀਸੀ ਮੈਡਮ ਜੀ ਐਸਟੀਐਮ ਮੈਡ ਹੈਲਥ ਡਿਪਾਰਟਮੈਂਟ ਦੇ ਅਫੀਸਰ ਸਹਿਬਾਨ ਇਸ ਗੁਰਦੁਆਰਾ ਮੈਂਟਿਮੈਂਟ ਕਮੇਟੀ ਦੇ ਅਹੁਦੇਦਾਰ ਸਹਿਬਾਨ ਅਤੇ ਪਿੰਡ ਤੋਂ ਆਈ ਹੋਈ ਹੋਰ ਲਾਗੇ ਤੋਂ ਸੰਗਤ ਵਾਈਡੂ ਜੀ ਦਾ ਖਾਨਸਾ ਵਾਈਡੂ ਜੀ ਕੀ ਬਤੈ ਇਹ ਜਿਹੜਾ ਯੋਧਨਸ਼ਿਆ ਅਵਰਧ ਆਪਣਾ ਮਹਿੰਮ ਛੇੜੀ ਆ ਇਹਦੇ ਵਿੱਚ ਤੁਸੀਂ ਦੇਖ ਹੀ ਲਿਆ ਹੋਆ ਹੈ ਕਰੀਬ 3-4 ਮਹੀਨਿਆਂ ਤੋਂ ਜਿਹੜਾ ਬੜਾ ਜੋਰ ਦੇ ਨਾਲ ਜਿਹੜਾ ਸਾਰੇ ਪਾਸਿਆਂ ਤੋਂ ਕੰਮ ਚੱਲ ਰਿਹਾ ਉਸ ਯੁੱਧ ਨਸ਼ਿਆਂ ਵਿਰੁੱਧ ਇਸ ਵੰਦੇ ਵਿੱਚ ਹੀ ਮੈਂ ਤੇ ਡੀਸੀ ਮੈਡਮ ਜੀ ਨੇ ਆਪਾਂ ਇੱਕ ਸਲਾਹ ਕਰਕੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਸੀਗਾ ਵੀ ਇਹਨੂੰ ਆਪਾਂ ਯੁੱਧ ਨਸ਼ਿਆਂ ਵਿਰੁੱਧ ਹੋਰ ਵੀ ਨੇਕਲ ਬਣਾਉਣੀ ਅਪਾਏ ਇੱਕ ਪ੍ਰੋਜੈਕਟ ਆ ਜਿਹੜਾ ਸ਼ੁਰੂ ਕਰੀਏ ਜਿਸ ਦੇ ਵਿੱਚ ਉਹਦਾ ਮਕਸਦ ਇਹੀ ਹੈ ਕਿ ਸਾਡੇ ਵੱਲੋਂ ਜਿਹੜੇ ਵੀ ਅਫੈਕਟਡ ਬੱਚੇ ਨੇ ਜਿਹੜੇ ਵੀ ਪੇਸ਼ੈਂਟ ਬਣ ਚੁੱਕੇ ਨੇ ਉਹ ਬੱਚੇ ਜਿਹੜਾ ਇਹ ਟ੍ਰੀਟਮੈਂਟ ਨਹੀਂ ਲੈਣਾ ਚਾਹੁੰਦੇ ਤੇ ਆਉਣਾ ਵੀ ਨਹੀਂ ਚਾਹੁੰਦੇ ਨਾ ਕਿ ਇਹਨੂੰ ਦੱਸਣਾ ਚਾਹੁੰਦੇ ਆ ਉਹਨਾਂ ਤੱਕ ਆਪਾਂ ਇੱਕ ਵੱਖਰੇ ਤਰੀਕੇ ਦੇ ਨਾਲ ਪਹੁੰਚ ਕਰੀਏ ਉਹ ਉਹ ਸਾਡਾ ਇਹੀ ਮਕਸਦ ਹੈ ਕਿ ਸਾਡਾ ਜਿਹੜਾ ਉਹ ਲੋਕੋ ਬੱਚਿਆਂ ਤੱਕ ਜਿਹੜਾ ਇਹ ਪਹੁੰਚ ਕਰਕੇ ਉਹਨਾਂ ਨੂੰ ਅਸੀਂ ਅਵੇਅਰ ਕਰੀਏ ਉਹਨਾਂ ਦੇ ਪੇਰੈਂਟਸ ਨੂੰ ਅਵੇਅਰ ਕਰੀਏ ਉਹਨਾਂ ਨੂੰ ਦੱਸੀਏ ਵੀ ਤੁਸੀਂ ਯਾਰ ਡਰੋ ਨਾ ਇਸ ਗੱਲ ਤੋਂ ਅਸੀਂ ਬਿਲਕੁਲ ਤੁਹਾਡੇ ਨਾਲ ਆ ਤੁਸੀਂ ਜਿਹੜਾ ਵੀ ਸਰਕਾਰ ਵੱਲੋਂ ਜਿਹੜਾ ਮੈਡੀਕਲ ਜਿਹੜੀ ਸਹੂਲਤ ਦਿੱਤੀ ਜਾਂਦੀ ਉਹਤੇ ਜਿਹੜਾ ਕੋ ਦਾ ਉਹਨੂੰ ਅਵੇਅਰ ਕਰੋ ਦੇਖੋ ਸਾਡੇ ਦੋ ਤਰ੍ਹਾਂ ਦਾ ਜਿਹੜਾ ਇਹ ਚੱਲਦੇ ਆ ਕਿ ਯੁੱਧ ਇੱਕ ਤੇ ਹੋ ਗੰਦੇ ਆ ਜਿਹੜੇ ਦੇਚ ਰਹੇ ਆ ਇੱਕ ਦੂਜੇ ਨੂੰ ਖਰਾਬ ਕਰ ਰਹੇ ਆ ਉਹਨਾਂ ਦੇ ਖਿਲਾਫ ਸਾਡੇ ਵੱਲੋਂ ਬੜੀ ਸਖਤ ਕਾਰਵਾਈ ਕੀਤੀ ਜਾਂਦੀ ਐਵਰੀ ਡੇ ਤੋਂ ਹੀ ਦੇਖਦੇ ਆ ਅਸੀਂ ਉਹਨਾਂ ਦੇ ਖਿਲਾਫ ਕੱਚੇ ਦਿੰਦੇ ਆ ਉਹਨਾਂ ਨੂੰ ਫੜ ਕੇ ਜੇਲ੍ਹ ਭੇਜਦੇ ਆ ਉਹਨਾਂ ਦੀਆਂ ਜਿਹੜੀਆਂ ਇਲੀਗਲ ਪ੍ਰਾਪਰਟੀਆਂ ਬਣਾਈਆਂ ਉਹ ਵੀ ਡਿਮੋਲਿਸ਼ ਕਰਦੇ ਆ ਉਹਨਾਂ ਦੀਆਂ ਪ੍ਰਾਪਰਟੀਆਂ ਫ੍ਰੀਜ਼ ਵੀ ਕਰਦੇ ਆ ਬੜੀ ਸਾਰੇ ਐਕਸ਼ਨ ਕਰਦੇ ਆ ਪਰ ਜਿਹੜੇ ਉਹ ਲੋਕ ਐ ਜਿਹੜੇ ਇਸ ਬਿਮਾਰੀ ਤੋਂ ਪੀੜਤ ਹੋ ਗਏ ਐ ਨਸ਼ਾ ਲੈਂਦੇ ਐ ਉਹ ਇਸ ਤੋਂ ਬਾਹਰ ਆਉਣਾ ਚਾਹੁੰਦੇ ਆ ਪਰ ਆ ਨਹੀਂ 파ਦੇ ਸੋ ਉਹਨਾਂ ਨੂੰ ਅਸੀਂ ਇਸ ਮਹੌਲ ਚਲੇ ਆਨਲੀ ਜਿਹੜਾ ਅਸੀਂ ਇਹ ਪ੍ਰੋਗਰਾਮ ਲੈ ਕੇ ਆਵਾ ਇਸ ਪ੍ਰੋਗਰਾਮ ਦੇ ਵਿੱਚ ਸਿਰਫ ਸਾਡੇ ਵੱਲੋਂ ਉਹਨਾਂ ਦੇ ਬੱਚਿਆਂ ਦੇ ਪੇਰੈਂਟਸ ਪਲੱਸ ਜਿਹੜਾ ਕੋਈ ਪਿੰਡ ਦਾ ਇੱਕਦਮ ਮੋਤਵਾਰ ਬੰਦੇ ਜਾਂ ਕੋਈ ਜਿਹੜੀ ਸੋਸ਼ਲ ਆਰਗੇਨਾਈਜੇਸ਼ਨ ਹੈ ਕੋਈ ਚਲਾ ਰਹੀ ਹੈ ਗੁਰੂ ਘਰ ਉੱਥੇ ਉਹਨਾਂ ਨੂੰ ਅਸੀਂ ਜ਼ਿਆਦਾ ਇਨਵੋਲ ਕੀਤਾ ਕੋਈ ਇਹਨੂੰ ਅਸੀਂ ਇਸ ਕਰਕੇ ਨਹੀਂ ਕੀਤਾ ਵੀ ਅਸੀਂ ਬਹੁਤ ਜ਼ਿਆਦਾ ਕੱਟ ਕਰਨਾ ਹੈ ਕੱਟ ਕਰਕੇ ਆਪਾਂ ਦੱਸਣਾ ਵੀ ਇਹ ਨਾ ਕੱਟ ਕਰਿਆ ਕੱਟ ਦਾ ਸਾਨੂੰ ਕੋਈ ਮਤਲਬ ਨਹੀਂ ਸਿਰਫ ਇਹ ਵੀ ਸਾਨੂੰ ਇਸ ਫੰਕਸ਼ਨ ਦੇ ਵਿੱਚ ਉਹ ਜਿਹੜੇ ਕੋਰਸ ਚਾਹੀਦੇ ਆ ਜਿਹੜੇ ਇਹ ਸਾਡੇ ਨਾਲ ਇਹ ਸਾਥਨਾ ਸਾਥ ਦੇ ਕਿ ਜਿਹੜੇ ਬੱਚੇ ਵੀ ਹਿਜਕਾਉਂਦੇ ਆ ਹੈਜ਼ਿਟੇਟ ਕਰਦੇ ਆ ਜਾਂ ਨਹੀਂ ਆਪਣੇ ਸੈਂਟਰਾਂ ਜਾ ਕੇ ਮੈਡੀਸਨ ਲੈਂਦੇ ਆ ਉਹਨਾਂ ਨੂੰ ਅਸੀਂ ਪਤਾ ਆ ਕੇ ਬਰਿਆ ਕੇ ਸਮਝਾ ਕੇ ਉਹਨਾਂ ਨੂੰ ਅਸੀਂ ਲੈ ਕੇ ਆਉਣਾ ਵੈ ਉਹਨਾਂ ਦੀ ਮੈਡੀਸਿਨ ਜਿਹੜੀ ਸ਼ੁਰੂ ਕਰਕੇ ਤਾਂ ਜੋ ਜਿਹੜੀਆਂ ਕੱਟ ਤੋਂ ਕੱਟ ਦੇਣੀਆਂ ਇਸ ਮਾਮਲੇ 'ਚ ਡੈਥ ਸੋਣ ਸੋ ਅਸੀਂ ਥੋੜੇ ਦਿਨ ਪਹਿਲਾਂ ਮੈਂ ਤੇ ਮੈਡਮ ਜੀ ਨੇ ਜਿਹੜਾ ਰੀਹੈਬ ਸੈਂਟਰ ਜਟਾਵਾਲੀ ਉੱਥੇ ਵਿਜ਼ਿਟ ਕੀਤਾ ਸੀਗਾ ਅਸੀਂ ਉਹਨਾਂ ਬੱਚਿਆਂ ਨੂੰ ਵੀ ਮਿਲੇ ਆ ਜਿਹੜੇ ਕਿ ਮਿਲੇ ਜਿਹੜੇ ਬੱਚੇ ਉੱਥੇ ਰਹਿ ਕੇ ਟ੍ਰੀਟਮੈਂਟ ਕਰਦੇ ਆ ਜਿਹੜਾ ਜਿਹੜਾ ਬੱਚਾ ਜ਼ਿਆਦਾ ਹੋ ਜਾਂਦਾ ਨਾ ਪੇਸ਼ੈਂਟ ਬਣ ਜਾਂਦਾ ਉਹ ਰੋਜ਼ ਜਿਹੜੀ ਦਵਾਈ ਦਿੰਦੇ ਆਪਾਂ ਉਹ ਨਾਲ ਠੀਕ ਨਹੀਂ ਹੁੰਦਾ ਉਹ ਫਿਰ ਆਪ 请求 ਕਰਦਾ ਵੀ ਮੈਨੂੰ 2-3 ਮਹੀਨੇ ਲਈ ਐਡਮਿਸ਼ਨ ਦੇ ਦਿਓ ਉੱਥੇ ਉਹਦੀ ਐਡਮਿਸ਼ਨ ਹੋ ਜਾਂਦੀ ਆ ਉਹ 3 ਮਹੀਨਿਆਂ ਦਾ ਕੋਈ ਖਰਚ ਨਹੀਂ ਲੱਗਦਾ ਇੱਕ ਵੀ ਪੈਸਾ ਨਹੀਂ ਲੱਗਦਾ ਰੋਟੀ ਪਾਣੀ ਸਾਰਾ ਕੁਝ ਉਹਦਾ ਸਾਰਾ ਉਹਨੂੰ ਮਿਲਦਾ ਹੁੰਦਾ ਉਹ 3 ਮਹੀਨੇ ਬਾਅਦ ਠੀਕ ਹੋ ਕੇ ਆਉਂਦਾ ਬਾਹਰ ਫਿਰ ਕੁਛ ਹੋਵੇ ਜਿਹੜੇ ਕਹਿੰਦੇ ਅਸੀਂ ਉੱਥੇ ਨਹੀਂ ਜਾਣਾ ਸਾਨੂੰ ਦੀ ਦਵਾਈ ਚਾਹੀਦੀ ਰੋਜ਼ ਉਹਦੇ ਲਈ ਵੀ ਆਪਾਂ ਪ੍ਰਵੀਜ਼ਨ ਕੀਤਾ ਆ ਉਹਦੇ ਲਈ ਵੀ ਸਾਡੇ ਥਾਥਾ ਜਿਹੜੇ ਉਹ ਸੈਂਟਰ ਖੰਦੇ ਆ ਉੱਥੇ ਉਹ ਦਵਾਈ ਲੈ ਸਕਦੇ ਆ ਜੀ dono ਨਾਲ ਗੱਲ ਕੀਤੀ ਸਾਰੇ ਕੋਈ 5 ਸਾਲ ਤੋਂ ਗੋਲੀ ਖਾ ਰਿਆ ਕੋਈ 6 ਸਾਲ ਤੋਂ ਖਾ ਰਿਆ ਪਰ ਇਹ ਆ ਕਿ ਗੋਲੀਆਂ ਜਿੱਥੇ ਜ਼ਿਆਦਾ ਕਹਿੰਦੇ ਹੀ ਉਹ ਘਟ ਘਟ ਕੇ ਉਹਨਾਂ ਦੀ ਇੱਕ ਇੱਕ ਹੋ ਗਈ ਹੋਰ ਥੋੜੇ ਥੋੜੇ ਦਿਨ ਬਾਅਦ 2-3 ਮਹੀਨੇ ਬਾਅਦ ਉਹ ਬਿਲਕੁਲ ਠੀਕ ਹੋ ਜਾਣਗੇ ਸੋ ਕੋਈ ਵੀ ਇਦਾਂ ਦੀ ਬਿਮਾਰੀ ਨਹੀਂ ਜਿਹੜੀ ਠੀਕ ਨਹੀਂ ਹੁੰਦੀ ਸਿਰਫ ਸਾਡੀ ਬਿਲਪਾਲ ਤੇ ਸਾਡੀ ਉਹ ਬੱਚਿਆਂ ਨੂੰ ਸਪੋਰਟ ਚਾਹੀਦੀ ਹੈ ਪੇਰੈਂਟਸ ਸਮਝ ਲਓ ਵੀ ਜੇ ਕੋਈ ਬੱਚਾ ਇਦਾਂ ਹੋ ਜਾਂਦਾ ਤੇ ਉਹਨੂੰ ਇਗਨੋਰ ਨਾ ਕਰਨ ਉਹਨੂੰ ਆਪਣੇ ਨਾਲ ਲਾ ਕੇ ਆਪਣੇ ਘਰ ਦੇ ਘੇਰੇ ਵਿੱਚ ਉਹਨੂੰ ਨਾਲ ਲਈ ਫਿਰ ਉਹ ਤੇ ਬੱਚਾ ਉਹ ਠੀਕ ਹੋ ਜਾਂਦਾ ਸੋ ਅੱਜ ਸਾਡਾ ਇੱਥੇ ਜਿਹੜਾ ਮਹਾਰਾਜ ਦੇ ਸਥਾਨ ਤੇ ਅਸੀਂ ਆ ਕੇ ਇਹੀ ਕੰਮ ਕਰਨਾ ਸੀਗਾ ਕਿ ਅਸੀਂ ਜਿਹੜੇ ਇਸ ਇਸ ਜਿਹੜੇ ਬਿਮਾਰੀ ਤੋਂ ਜਿਹੜੇ ਬੱਚੇ ਪ੍ਰਭਾਵਿਤ ਨੇ ਉਹਨਾਂ ਨੂੰ ਆਪਾਂ ਮਿਲ ਕੇ ਉਹਨਾਂ ਨੂੰ ਪਿਆਰ ਦੇ ਨਾਲ ਸਮਝਾਈਏ ਕਿ ਤੁਸੀਂ ਵੱਧ ਚੜ ਕੇ ਆ ਕੇ ਦਵਾਈ ਲੋ ਬਿਨਾ ਚਿਜਖ ਲੋ ਤਨ ਅਸੀਂ ਇਹ ਵੀ ਪੁੱਛਾਂਗੇ ਵੀ ਤੁਸੀਂ ਕਿੱਥੋਂ ਇਹ ਦਵਾਈ ਲੈ ਲਿਆ ਇੱਥੋਂ ਗੋਲੀਆਂ ਦਿੰਦਾ ਕੌਣ ਵੇਚਣ ਵਾਲਾ ਇਹ ਬਿਲਕੁਲ ਵੀ ਪੁੱਛਾਂਗੇ ਜੇ ਤੁਹਾਡਾ ਕਿਤੇ ਠੀਕ ਹੋ ਕੇ ਦਿਲ ਕਰੂ ਸਾਡੀ ਗੱਲ ਕਰਨ ਦਾ ਫਿਰ ਤੁਸੀਂ ਸਾਨੂੰ ਦੱਸ ਦਿਓ ਉਹ ਵੀ ਆਪਾਂ ਨੂੰ ਲੋੜ ਦੀ ਸਾਨੂੰ ਇਹ ਲੋੜ ਹੈ ਵੀ ਤੁਸੀਂ ਹੁਣ ਠੀਕ ਠਾਕ ਹੋ ਠੀਕ ਹੈ ਗੋ ਵੀ ਆਪਣੇ ਕੰਮ ਧੰਦੇ ਕਰੋ ਫਿਰ ਸਾਨੂੰ ਖੁਸ਼ੀ ਹੈ ਸੋ ਮੇਰੇ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਆ ਕਿ ਸਾਡੇ ਇਸ ਮਾਮਲੇ ਦੇ ਵਿੱਚ ਪਿੱਛੇ ਨਾ ਹਟਿਓ ਪਹਿਲ ਕਦਮੀ ਕਰੋ ਸਾਰੇ ਹਰ ਇੱਕ ਜੀ ਪਹਿਲ ਕਦਮੀ ਕਰੇ ਜੇ ਕੋਈ ਗਵੜੀਆਂ ਦਾ ਬੱਚਾ ਨੂੰ ਸਮਝਾ ਕੇ ਉਹਨੂੰ ਦਵਾਈ ਵਾਲੀ ਸਾਈਡ ਤੇ ਲੈ ਜੇ ਤਾਂ ਜੋ ਕੋ ਟੋਕਾ ਟੋਕ ਕਲੇਪਸ ਨਾ ਹੋਵੇ ਉਹਦੀ ਮੌਤ ਨਾ ਹੋਵੇ ਸੋ ਸਾਡੇ ਵੱਲੋਂ ਕੋਈ ਅੱਜ ਕੋਈ ਲੈਕਚਰ ਵਾਣੀ ਨਹੀਂ ਗਈ ਕੋਈ ਕੁਝ ਨਹੀਂ ਸਿਰਫ ਦਸ ਦਸ ਤੁਹਾਡੇ ਨਾਲ ਇੱਕ ਇੰਟਰੈਕਸ਼ਨ ਆ ਇਸ ਤੋਂ ਬਾਅਦ ਅਸੀਂ ਇਹਨਾਂ ਬੱਚਿਆਂ ਨੂੰ ਮਿਲਾਂਗੇ ਉਹਨਾਂ ਨੂੰ ਕੰਟਰੋਲ ਕਰਾਂਗੇ ਤਾਂ ਜੋ ਇਹ ਅੱਗੇ ਉਹਨਾਂ ਨੂੰ ਮੈਸੇਜ ਕਰਨਗੇ ਵੀ ਯਾਰ ਕੋਈ ਗੱਲ ਨਹੀਂ ਤੁਸੀਂ ਆਓ ਦਵਾਈ ਸ਼ੁਰੂ ਕਰੋ ਤੇ ਤਾਂ ਜੋ ਠੀਕ ਹੋ ਜਾਓਗੇ ਇੱਥੇ ਸਾਡੇ ਡਾਕਟਰਾਂ ਦੀ ਟੀਮ ਵੀ ਨਾਲ ਹੈ ਇਹ ਬੱਚਿਆਂ ਨੂੰ ਅਸੀਂ ਉੱਥੇ ਅੱਜ ਇਹਨਾਂ ਦਾ ਨਾਮ ਉਹ ਲਿਖ ਲਾਂਗੇ ਡਿਸਟੇਸ਼ਨ ਕਰ ਲਾਂਗੇ ਉਹ ਡਾਕਟਰ ਸਾਹਿਬ ਇਹਨਾਂ ਨੂੰ ਫਿਰ ਗਾਈਡ ਕਰਨਗੇ ਜੇ ਤੇ ਇੱਥੇ ਹੀ ਇਹਨਾਂ ਦਾ ਸੈਂਟਰ ਹੈਗਾ ਹੈਗਾ ਇੱਥੇ ਹੈ ਨਾ ਸੈਂਟਰ ਡੱਬ ਲਕਲਮ ਇੱਥੇ ਵੀ ਹੈ ਨਾ ਹਾਂ ਇੱਥੇ ਸੈਂਟਰ ਹੈ ਇੱਥੇ ਆਪਾਂ ਨੂੰ ਕਾਫੀ ਜ਼ਿਆਦਾ ਇਜ਼ੀ ਹੋ ਜੂਗਾ ਸੋ ਉਹ ਤੁਹਾਨੂੰ ਉਹ ਸੈਂਟਰ ਤੇ ਜਿਹੜੇ ਬੱਚੇ ਲੈ ਰਹੇ ਗੋਲੀਆਂ ਕੰਟੀਨਿਊ ਕਰਨ ਜਿਹੜੇ ਨਹੀਂ ਲੈ ਰਹੇ ਉਹ ਲੱਗ ਜਾਣ ਸਾਡਾ ਇਹ ਹੀ ਮਕਸਦ ਹੈ ਸੋ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਜਿਸ ਮਕਸਦ ਲਈ ਇਹੀਂ ਤੁਹਾਡੇ ਕੋਲ ਪਹੁੰਚ ਕੀਤੀ ਹੈ ਉਹ ਪੂਰਾ ਹੋਊਗਾ ਸੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਡੀਸੀ ਵਾਈਡੋ ਜੀ ਦਾ ਧੰਨਵਾਦ ਐਸਮੈਟ ਐਸਡੀਐਮ ਮੈਡਮ ਜੀ ਦਾ ਲੋ ਸਾਡਾ ਇਹ ਆਪ ਦਾ ਪ੍ਰੋਗਰਾਮ ਹੈ ਸਾਡਾ ਇਹ ਮੈਡਮ ਜੀ ਦਾ ਪਰ ਅਸੀਂ ਇਸ ਸਤਕਾਰ ਦੇ ਨਾਲ ਬੰਦਾ ਬੈਠ ਕੇ ਇਹਨਾਂ ਕੰਮ ਛੱਡ ਕੇ ਜਿਹੜਾ ਇਹ ਤੁਹਾਡੇ ਚ ਆ ਕੇ ਤੇ ਬਹੁਤ ਬਿਜੀ ਸੀ ਮੈਡਮ ਜੀ ਇਹਨਾਂ ਨੂੰ ਜੋ ਲੈ ਕੇ ਆਏ ਦੱਸੋ ਸਾਡਾ ਉਹ ਕੰਮ ਅਸੀਂ ਪਿੱਛੇ ਛੱਡ ਦਿੰਦੇ ਆ ਲੇਕਿਨ ਪ੍ਰਾਇਰਟੀ ਸਾਡੀ ਹੈ ਵੀ ਤੁਹਾਡੀਆਂ ਜਾਨਾਂ ਬਚਨੀਆਂ ਚਾਹੀਦੀਆਂ ਬੱਚਿਆਂ ਦੀ ਜੇ ਇਸ ਫੰਕਸ਼ਨ ਦੇ ਨਾਲ ਸਾਡਾ ਦੋੜ ਬੱਚੇ ਵੀ ਸਾਡੇ ਠੀਕ ਹੋਏ ਨਾ ਅੱਜ ਦੇ ਫੰਕਸ਼ਨ ਹੈ ਤੇ ਸਾਡਾ ਉਹ ਫੰਕਸ਼ਨ ਜਿਹੜਾ ਕਾਮਯਾਬ ਸੋ ਆਪਾਂ ਇਹ ਟਾਰਗੇਟ ਰੱਖਣਾ ਵੀ ਆਪਾਂ ਇਲਾਕੇ ਨੂੰ ਹੀ ਜਿਹੜਾ ਡਿਸਪੋਸਟ ਬਣਾਉਣਾ ਹੈ। ਸੋ ਮੇਰੇ ਵੱਲੋਂ ਸਾਰਿਆਂ ਦਾ ਧੰਨਵਾਦ। ਬਹੁਤ ਬਹੁਤ। ਉਹ ਇਹ ਜਿਹੜਾ ਆਪਣਾ ਨਸ਼ਿਆਂ ਦੇ ਵਿੱਚ ਨੌਜਵਾਨੀ ਆਪਾਂ ਗੱਲਾਰੇ ਹੈਗੇ ਆ। ਇਹਨਾਂ ਨੂੰ ਆਪਾਂ ਕਿਵੇਂ ਰੋਕਾਉਂ ਕਰ ਸਕਦੇ ਹੈਗੇ? ਬਹੁਤ ਉਸਾਰਨਾ ਦੱਸਿਆ, ਇਲਾਜ ਬਾਰੇ ਦੱਸਿਆ, ਵੀ ਇਲਾਜ ਜਿਹੜਾ ਹੈਗਾ ਸਰਕਾਰੀ ਮੁਫਤ ਦਾ ਇਲਾਜ ਹੁੰਦਾ ਹੈ। जेको लेकिन कोई साडे को रजिस्टर करा है और ए ही आज साड़े ऐसे थोड़े को और ऐसे आप चलते आई हैं ताकि be, ता तो अलग ऐसे कंप्लेंट करें ताकि ऐसे आप आ आईए थोड़े को रे आप फोन्स करें कोई जरिया कुछ आपके साथ नहीं है भी किसे नहीं लगता कि मैं मेरे मैं नशा ना बन रहा हूँ इसको ताकि चुनिए तो म

ਤੇ ਆਪ ਦੀ ਜਿਹੜੀ ਰੋਟੀ ਰੋਟੀ ਆ ਕੇ ਕਮਾਈ ਹੈ ਕਿ ਆਪ ਕੋ ਕਾਰ ਦੀ ਤਰੱਕੀ ਤੇ ਲੋਨ ਆਪ ਦੀ ਤਰੱਕੀ ਤੇ ਨਾ ਨਾ ਇਹ ਨਸ਼ੀ ਦੀ ਜਾਵੇ। ਤੋਂ ਸਾਡੀ ਇਹੀ ਤੈਅ ਹੈ ਕਿ ਤੁਹਾਡਾ ਸਾਥ ਅਸੀਂ ਚਾਹੁੰਦੇ ਆਂ ਤੇ ਬਹੁਤ ਅੱਛਾ ਹੁੰਦਾ ਰਹੇਗਾ। ਜਿੱਥੇ ਵੀ ਜਾਣਾ ਬੜਾ ਪਿਆਰ ਆਪ ਦਾ ਸਤਿਕਾਰ ਜੋ ਆਪਣੇ ਪੰਜਾਬ ਦੀ ਅ ਕਲਚਰ ਹੈ ਨਾ ਤਾਂ ਉਹ ਸਾਨੂੰ ਮਾਨ ਸਨਮਾਨ ਮਿਲ ਕੇ ਇਸ ਕੀ ਸਾਡੇ ਕਲੀਐਸਟਿੰਗ ਸਾਥ ਦੀ ਅਸਤੀ ਸਾਥ